ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਕੀਤੀ ਫਤਿਹ ਦਾ ਜਵਾਬ ਫਤਿਹ ਵੀ ਦੇਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿਤਨੇ ਵੀ ਆਪਾਂ ਇੱਥੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਆ, ਤੇ ਆਪਣੇ ਆਪ ਨੂੰ ਖੁਸ਼ ਨਸੀਬ ਸਮਝੀਏ ਕਿ ਅੱਜ ਅਸੀਂ ਉਸ ਮਹਾਨ ਸ਼ਖਸੀਅਤ ਬਾਬਾ ਸਾਹਿਬ ਦੀ ਯਾਦ ਵਿੱਚ ਜੁੜ ਬੈਠੇ ਹਾਂ। ਉਹਨਾਂ ਦਾ ਜਨਮ ਦਿਨ ਆਪਾਂ ਮਨਾ ਰਹੇ ਹਾਂ। ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਆਪਾਂ ਅਰਪਣ ਕਰਦੇ ਹਾਂ। ਵੈਸੇ ਤਾਂ ਗੁਰਬਾਣੀ ਮੁਤਾਬਕ ਜੇ ਸੋਚੀਏ ਤਾਂ ਫੁੱਲ ਤੋੜਨਾ ਵੀ ਇੱਕ ਮਨ੍ਹਾ ਹੈ। ਤੇ ਬਾਬਾ ਸਾਹਿਬ ਨੂੰ ਜਿਹੜੇ ਫੁੱਲ ਆਪਾਂ ਅਰਪਣ ਕਰਦੇ ਹਾਂ, ਉਹ ਕਾਹਦੇ ਕਰਦੇ ਹਾਂ? ਆਪਣੀ ਸੋਚ ਦੇ, ਸ਼ਬਦਾਂ ਦੇ ਫੁੱਲ ਭੇਟ ਕਰਦੇ ਹਾਂ ਬਾਬਾ ਸਾਹਿਬ ਦੀ ਉਸਤਤ ਵਿੱਚ। ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਮੈਂ ਤੁਹਾਡੀ ਸੇਵਾ 'ਚ ਇੱਕ ਧਾਰਮਿਕ ਗੀਤ ਦੇ ਨਾਲ। ਹਾਂ, ਰੱਖ ਦਿਓ, ਰੱਖਣਾ ਤਾਂ ਨਹੀਂ, ਠੀਕ ਹੈ, ਕੋਈ ਗੱਲ ਨਹੀਂ। ਇੱਥੇ ਰੱਖ ਦਿਓ ਬਸ। ਇੱਕ ਧਾਰਮਿਕ ਗੀਤ ਜੋ ਕਿ ਮੇਰਾ ਰਿਕਾਰਡ ਗੀਤ ਹੈ, YouTube ਤੇ ਸਰਚ ਕਰ ਸਕਦੇ ਹੋ, ਬਾਬੇ ਨਾਨਕ ਦਾ ਦਰ। ਕਿਉਂਕਿ ਗੁਰੂ ਸਾਹਿਬ ਨੇ ਪੂਰਾ ਜੀਵਨ ਵੱਖ-ਵੱਖ ਉਦਾਸੀਆਂ ਰਾਹੀਂ ਸੱਚ ਦਾ ਸੁਨੇਹਾ ਦਿੱਤਾ, ਭੁੱਲੇ ਭਟਕੇ ਲੋਕਾਂ ਨੂੰ ਸੱਚ ਤੇ ਤੋਰਿਆ, ਸੱਚ ਦੇ ਮਾਰਗ ਤੇ ਤੋਰਿਆ। ਉਹਨਾਂ ਦੀ ਉਸਤਤ ਵਿੱਚ ਮੈਂ ਆਪ ਜੀ ਦੀ ਸੇਵਾ ਵਿੱਚ ਇਹ ਗੀਤ, ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਰਮਾਨ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੇ ਜੋ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਆਪਣਾ ਸਜਦਾ ਕਰਦਾ ਹੈ, ਉਹਦੇ ਦੱਸੇ ਹੋਏ ਮਾਰਗ ਤੇ ਚੱਲਦਾ ਹੈ, ਤਾਂ ਉਹਦਾ ਜੀਵਨ ਸਫਲ ਹੁੰਦਾ ਹੈ। ਸੋ ਆਓ, ਇਹ ਮੈਂ ਗੀਤ ਤੁਹਾਡੀ ਨਜ਼ਰ ਪੇਸ਼ ਕਰਨ ਲੱਗਾ ਹਾਂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲ ਉੱਚਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲ ਉੱਚਾ। ਰਹਿਣ ਚੱਲਦੇ ਲੰਗਰ, ਰਹਿਣ ਚੱਲਦੇ ਲੰਗਰ, ਨਾ ਕੋਈ ਜਾਵੇ ਦਰੋਂ ਭੁੱਖਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲ ਉੱਚਾ। ਰਹਿਣ ਚੱਲਦੇ ਲੰਗਰ, ਉਹ ਨਾ ਕੋਈ ਜਾਵੇ ਦਰੋਂ ਭੁੱਖਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲ ਉੱਚਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਜਿਹਨੇ ਦੁਖੀਆਂ ਗਰੀਬਾਂ, ਜਿਹਨੇ ਦੁਖੀਆਂ ਗਰੀਬਾਂ ਤਾਈਂ ਸੀਨੇ ਨਾਲ ਲਾਇਆ, ਭੁੱਲੇ ਭਟਕੇ ਲੋਕਾਂ ਨੂੰ ਜਿਹਨੇ ਸਿੱਧੇ ਰਾਹ ਪਾਇਆ। ਜਿਹਨੇ ਦੁਖੀਆਂ ਗਰੀਬਾਂ ਤਾਈਂ ਸੀਨੇ ਨਾਲ ਲਾਇਆ, ਭੁੱਲੇ ਭਟਕੇ ਲੋਕਾਂ ਨੂੰ ਜਿਹਨੇ ਸਿੱਧੇ ਰਾਹ ਪਾਇਆ।
ਉਹ ਗੁਣ ਮਾਲਕ ਦੇ ਗਾਏ, ਗੁਣ ਮਾਲਕ ਦੇ ਗਾਏ, ਬਾਬਾ ਖਾ ਪੁਰਖਾ ਸੁੱਖਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਹੱਥੀਂ ਹਲ ਵਾਹ ਕੇ ਕੀਤੀ, ਹੱਥੀਂ ਹਲ ਵਾਹ ਕੇ ਕੀਤੀ ਬਾਬੇ ਸੱਚ ਦੀ ਕਮਾਈ। ਬਾਬਾ ਨਾਨਕਾ ਤੂੰ ਧੰਨ, ਸਾਰੀ ਆਖਦੀ ਲੁਕਾਈ। ਹੱਥੀਂ ਹਲ ਵਾਹ ਕੇ ਕੀਤੀ ਬਾਬੇ ਸੱਚ ਦੀ ਕਮਾਈ। ਬਾਬਾ ਨਾਨਕਾ ਤੂੰ ਧੰਨ, ਸਾਰੀ ਆਖਦੀ ਲੁਕਾਈ। ਹੋ ਜੇ ਜਨਮ ਸਹੇਲਾ, ਹੋ ਜੇ ਜਨਮ ਸਹੇਲਾ, ਉਸ ਦਰ ਜੋ ਆ ਚੁੱਕਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਬਾਪੂ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਬਾਲੇ ਮਰਦਾਨੇ ਨੂੰ ਨਾ ਹੋ, ਬਾਲੇ ਮਰਦਾਨੇ ਨੂੰ ਲੈ, ਬਾਲੇ ਮਰਦਾਨੇ ਨੂੰ ਲੈ, ਲੱਖਾਂ ਕੌਤਕ ਰਚਾਏ। ਥਾਂ ਪੂਜਣ ਦੇ ਯੋਗ ਹੋ ਗਈ, ਪੈਰ ਜਿੱਥੇ ਪਾਏ। ਬਾਲੇ ਮਰਦਾਨੇ ਨੂੰ ਲੈ, ਲੱਖਾਂ ਕੌਤਕ ਰਚਾਏ। ਥਾਂ ਪੂਜਣ ਦੇ ਯੋਗ ਹੋ ਗਈ, ਪੈਰ ਜਿੱਥੇ ਪਾਏ। ਹੋ ਜੇ ਜਨਮ ਸਹੇਲਾ, ਹੋ ਜੇ ਜਨਮ ਸਾਹਿਬਾ, ਉਸ ਦਰ ਜੋ ਝੁਕਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਕਾਕੇ ਨੂਰ ਕੋਲ ਸੋਭਾ, ਕਾਕੇ ਨੂਰ ਕੋਲ ਸੋਭਾ, ਤੇਰੀ ਹੁੰਦੀ ਨਾ ਬਿਆਨ। ਕਾਕੇ ਨੂਰ ਕੋਲ ਸੋਭਾ, ਤੇਰੀ ਹੁੰਦੀ ਨਾ ਬਿਆਨ। ਤੇਰੀ ਲੀਲਾ ਹੈ ਨਿਆਰੀ, ਤਾਈਓਂ ਪੂਜਦਾ ਜਹਾਨ। ਤੇਰੀ ਲੀਲਾ ਹੈ ਨਿਆਰੀ, ਤਾਈਓਂ ਪੂਜਦਾ ਜਹਾਨ। ਕੀਤੀ ਸਭ ਨੇ ਆਸ਼ਾ ਸੀ, ਕੀਤੀ ਸਭ ਨੇ ਆਸ਼ਾ ਸੀ, ਮੱਝਾਂ ਚਾਰਦਾ ਜੱਟ ਸੁੱਤਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਰਹਿਣ ਚੱਲਦੇ ਲੰਗਰ, ਰਹਿਣ ਚੱਲਦੇ ਲੰਗਰ, ਨਾ ਕੋਈ ਜਾਵੇ ਦਰੋਂ ਭੁੱਖਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ। ਬਾਬੇ ਨਾਨਕ ਦਾ ਦਰ ਸਾਰੇ ਦਰਾਂ ਨਾਲੋਂ ਉੱਚਾ।